ਨਮਸਤੇ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਹੋ ਸਾਰੇ? ਅੱਜ ਫੇਰ ਤੁਹਾਡਾ ਸਵਾਗਤ ਹੈ Vipan cloth house page ਤੇ। ਅੱਜ ਤੁਹਾਡੇ ਲਈ Cotton ਦੀ ਵੈਰਾਈਟੀ ਲੈ ਕੇ ਆ ਗਿਆ। ਬਹੁਤ ਤੁਹਾਡੇ ਫੋਨ ਆ ਰਹੇ ਸੀ ਵੀ Cotton ਦੇ ਸੂਟ ਲੈ ਕੇ ਆਓ। ਇਹ ਦੇਖੋ, ਜੈਪੁਰੀ ਲੁੱਕ ਵਿੱਚ ਪਿਓਰ Cotton ਦੇ ਸੂਟ ਆ ਗਏ ਆ। ਨਾਲ ਪੈਚ ਵਰਕ ਹੈ ਇਹਨਾਂ ਦੇ, ਸਲਵਾਰ ਜਿਹੜੀ ਕੰਟਰਾਸਟ ਆਏਗੀ, ਦੁਪੱਟੇ ਪਿਓਰ Cotton ਦੇ ਆਏਂਗੇ। ਦੇਖੋ ਕਿੰਨੇ ਪਿਆਰੇ ਦੁਪੱਟੇ ਹੈ। ਕਲਰ ਇਹਨਾਂ ਵਿੱਚ ਬਹੁਤ ਪਿਆਰੇ ਪਿਆਰੇ ਆਏ ਆ। ਸੀ ਗ੍ਰੀਨ ਕਲਰ ਆ ਜਾਏਗਾ, ਸਾਰੇ ਨਿਊ ਕਲਰ, ਮਾਊਸ ਕਲਰ ਆ ਜਾਏਗਾ, ਸਕਾਈ ਕਲਰ ਆ ਜਾਏਗਾ। ਇੱਕ ਇਹ ਜੈਪੁਰੀ ਹੈਂਡ ਵਰਕ ਵਿੱਚ ਲੈ ਕੇ ਆਏ ਆ Cotton ਦੁਪੱਟੇ ਵਾਲਾ। ਇਹ ਦੇਖੋ ਕਿੰਨਾ ਪਿਆਰਾ ਇਸ ਤੇ ਹੈਂਡ ਵਰਕ ਹੋਇਆ ਹੋਇਆ, ਨਾਲ Cotton ਦਾ ਹੀ ਦੁਪੱਟਾ ਰਹੇਗਾ ਕੰਟਰਾਸਟ। ਕਲਰ ਇਸ 'ਚ ਪਿੰਕ ਤੇ ਸਕਾਈ ਦਾ ਕੰਟਰਾਸਟ ਹੋਏਗਾ। ਇੱਕ ਹੋਰ ਵੀ ਸ਼ੇਪ ਵਿੱਚ ਵੀ ਆਇਆ Cotton ਦੁਪੱਟੇ ਵਾਲੇ। ਇਹ ਦੇਖੋ, ਪਿਓਰ Cotton ਕੱਪੜਾ ਰਹੇਗਾ, ਵੀ ਸ਼ੇਪ ਫੈਬਰਿਕ ਰਹੇਗਾ ਇਹਦਾ। ਬਹੁਤ ਅੱਛਾ ਸੂਟ ਹੈ। ਇਹ ਦੇਖੋ, ਵੀ ਸ਼ੇਪ ਬਣਿਆ ਹੋਇਆ, ਨਾਲ ਇਹਦੇ ਬੋਟਮ ਵੀ ਆਏਗੀ, ਦੁਪੱਟਾ ਵੀ Cotton ਦਾ ਆਏਗਾ। ਇੱਕ ਹੋਰ ਪਾਕਿਸਤਾਨੀ ਲੁੱਕ ਵਿੱਚ ਲੈ ਕੇ ਆਇਆ ਸੂਟ, ਪਿਓਰ ਹੈਂਡ ਵਰਕ ਵਿੱਚ ਹੈ। ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੋਇਆ ਹੋਇਆ ਇਸ ਤੇ। ਪਿਓਰ ਹੈਂਡ ਵਰਕ ਕੀ ਸੂਟ ਹੈ, ਨਾਲ Cotton ਦਾ ਦੁਪੱਟਾ ਰਹੇਗਾ ਇਹਦੇ, ਕੰਟਰਾਸਟ ਬੋਟਮ ਰਹੇਗੀ। ਕਲਰ ਇੱਕ ਇਹ ਆਏਗਾ, ਇੱਕ ਇਹ ਆਏਗਾ, ਇੱਕ ਇਹ ਕਲਰ ਆਏਗਾ। ਇੱਕ ਹੋਰ ਆ ਜਾਏਗਾ ਲਾਈਨਿੰਗ Cotton ਵਿੱਚ, ਸੀਕੁਐਂਸ ਵਰਕ ਹੈ ਇਸ ਤੇ। ਐਦਾਂ ਦੀ ਜੇ ਤੁਸੀਂ ਵੈਰਾਈਟੀ ਲੈਣੀ ਹੈ, ਸਾਡੀ ਸ਼ਾਪ ਤੇ ਵਿਜ਼ਿਟ ਕਰੋ ਤੇ ਰੇਟ ਸਿਰਫ ਔਰ ਸਿਰਫ ਅੱਜ ਇਹਨਾਂ ਦਾ ਤੁਹਾਨੂੰ 500 ਰੁਪਏ ਦੇਵਾਂਗੇ। ਹੈਂਡ ਵਰਕ ਦੇ ਆ, ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਦੇ ਸੂਟ ਹੈ 500 ਰੁਪਏ ਵਿੱਚ। ਐਦਾਂ ਦੀ ਵੈਰਾਈਟੀ ਲੈਣ ਲਈ ਸਾਡੀ ਸ਼ਾਪ ਤੇ ਵਿਜ਼ਿਟ ਕਰੋ, Vipan cloth house rajpura. ਧੰਨਵਾਦ।